ਹੇ ਗੁਰਜੀ ਕੀ ਪਤੇ ਮਲਾਰ ਮਹੱਲਾ ਪੰਜਵਾ ਪਰਮੇਸ਼ਰ ਹੋਵਾ ਦਇਾਲ ਮੇਗ ਵਰਸੈ ਪਰਮੇਸ਼ਰ ਭਾਤੀ ਬਸਾਂ ਲਾ ਦਨੇ ਪਰਮੇਸ਼ਰ ਹੋਵਾ ਦਇਾਲ ਮੇਗ ਵਰਸੈ ਅੰਮ੍ਰਿਤ ਧਾਰ ਸਗਲੇ ਜੀਅ ਜੰਤ ਤ੍ਰਿਪਤਾਸੀ ਕਰ ਸਗਲੇ ਜੀਅ ਜੰਤ ਤ੍ਰਿਪਤਾਸੀ ਕਾਰਜ ਆਏ ਪੂਰੇ ਰਾਸੇ ਸਦਾ ਸਦਾ ਮਾਨ ਨਾਮ ਸੰਭਾਲ ਸਦਾ ਸਦਾ ਇਥੇ ਵਿਸਰਾਮ ਲਾ ਲ ਮਾਨ ਨਾਮ ਸੰਭਾਲ ਸਦਾ ਸਦਾ ਮਾਨ ਨਾਮ ਸੰਭਾਲ ਗੁਰ ਪੂਰੇ ਕੀ ਸੇਵਾ ਪਾਇਆ ਐਥੈ ਓਥੈ ਨਿਭਹਿ ਨਾਲ ਰਹਾਉ ਦੁਖ ਭੰਨਾ ਭੈ ਭੰਜਨ ਹਾਰ ਦੁਖ ਭੰਨਾ ਪਾ ਭੰਜਨ ਹਾਰ ਆਪਨਾ ਜੀਆ ਕੀ ਕੀਤੀ ਸਾਰ ਰੱਖਣ ਹਾਰ ਸਦਾ ਮਿਹਰਵਾਨ ਸਦਾ ਸਦਾ ਜਈਏ ਕੁਰਬਾਨ ਕਾਲ ਗਵਾਇਆ ਕਰਤੈ ਆਪ ਸਦਾ ਸਦਾ ਮਾਨ ਤਿਸ ਨੂੰ ਜਾਪ ਸਦਾ ਸਦਾ ਮਾਨ ਤਿਸ ਨੂੰ ਜਾਪ ਸਦਾ ਸਦਾ ਮਾਨ ਤਿਸ ਨੋ ਜਾਪ ਦ੍ਰਿਸ਼ਟ ਧਾਰ ਰਾਖੇ ਸਭ ਜੰਤ ਗੁਣ ਗਾਵੋ ਨਿਤ ਨਿਤ ਭਗਵੰਤ ਗੁਣ ਗਾਵੋ ਨਿਤ ਨਿਤ ਇਥੇ ਵਿਸਰਾਮ ਲਾਉਣਾ ਹੈ ਗੁਣ ਗਾਵੋ ਨਿਤ ਨਿਤ ਭਗਵੰਤ ਏਕੋ ਕਰਤਾ ਆਪੇ ਆਪ ਹਰ ਕੇ ਭਗਤ ਜਾਣਹਿ ਪ੍ਰਤਾਪ ਨਾਵੈ ਕੀ ਪੈਜ ਰਖਦਾ ਆਇਆ ਨਾਨਕ ਬੋਲੇ ਤਿਸ ਕਾ ਬੁਲਾਇਆ ਨਾਨਕ ਬੋਲੇ ਤਿਸ ਕਾ ਬੁਲਾਇਆ ਮਲਾਰ ਮਹੱਲਾ ਪੰਜਵਾ ਗੁਰ ਸਰਣ ਆਈ ਸਗਲ ਨਿਧਾਨ ਸਾਚੀ ਦਰਗਹਿ ਪਾਈਐ ਮਾਨ ਭ੍ਰਮ ਭਉ ਦੂਖ ਭ੍ਰਮ ਭਉ ਦੂਖ ਦਰਦ ਸਭ ਜਾਏ ਸਾਧ ਸੰਗ ਸਾਧ ਹਰ ਗੁਣ ਗਾਏ ਮਨ ਮੇਰੇ ਗੁਰ ਪੂਰਾ ਸਲਾਹੇ ਨਾਮ ਨਿਧਾਨ ਜਪੋ ਦਿਨ ਰਾਤੀ ਮਨ ਚਿੰਦੇ ਫਲ ਪਾਏ ਰਹਾਉ ਸਤ ਗੁਰ ਜੀਵੜ ਅਵਰ ਨ ਕੋਏ ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ ਜਨਮ ਮਰਨ ਦੂਖ ਤੇ ਰਾਖੈ ਮਾਇਆ ਵਿਖ ਫਿਰ ਬਹੜ ਨ ਚਖੈ ਗੁਰ ਕੀ ਮਹਿਮਾ ਕਥਨ ਨ ਜਾਏ ਗੁਰ ਪਰਮੇਸ਼ਰ ਸਾਚੈ ਨਾਏ ਸੱਚ ਸੰਜਮ ਕਰਨੀ ਸਭ ਸਾਚੀ ਸੋ ਮਨ ਨਿਰਮਲ ਜੋ ਗੁਰ ਸੰਗ ਰਚੀ ਗੁਰ ਪੂਰਾ ਪੱਯਾ ਵੰਡ ਭਾਗ ਕਾਮ ਕ੍ਰੋਧ ਲੋਭ ਮਾਨ ਤੇ ਤਿਆਗ ਕਰ ਕਿਰਪਾ ਗੁਰ ਚਰਨ ਨਿਵਾਸ ਨਾਨਕ ਕੀ ਪ੍ਰਭ ਸੱਚ ਅਰਦਾਸ ਰਾਗ ਮਲਾਰ ਮਹੱਲਾ ਪੰਜਵਾ ਪੜਤਾਲ ਘਰ ਤੀਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਗੁਰਮਨਾਰ ਪ੍ਰਿਆ ਦਯਾਰ ਸਿਉ ਰੰਗ ਕੀਆ ਹੇ ਵਿਸਰਾਮ ਧਿਆਨ ਲਾਉਣਾ ਹੈ ਗੁਰਮਨਾਰ ਇੱਥੇ ਵਿਸਰਾਮ ਹੈ ਪ੍ਰੇ ਪ੍ਰਿਆ ਦਯਾਰ ਸਿਉ ਰੰਗ ਕੀਆ ਕਿਨੋਰੀ ਸਗਲ ਸਿੰਗਾਰ ਤਜਿਓਰੀ ਸਗਲ ਵਿਕਾਰ ਤਾਵਤੋ ਅਸਥਿਰਥੀਆ ਰਹਾਉ ਅਸੇਰੀ ਮਨ ਪਾਏ ਕੈ ਆਪ ਗਵਾਏ ਕੈ ਅਸੇਰੀ ਮਨ ਪਾਏ ਕੈ ਆਪ ਗਵਾਏ ਕੈ ਇਥੇ ਵਿਸਰਾਮ ਹੈ ਕਰ ਸਾਧਨ ਸਿਉ ਸੰਗ ਬਾਜੇ ਬਜਹਿ ਮਰਦੰਗ ਅਨਾਹਦ ਕੋਕਿਲਰੀ RAM ਨਾਮ ਬੋਲੇ ਮਦਰ ਬੈਣ ਅਤ ਸੁਹੀਆ ਬਾਜੇ ਬਜਹਿ ਮਰਦੰਗ ਅਨਾਹਦ ਕੋਕਿਲਰੀ ਇਥੇ ਵਿਸਰਾਮ ਹੈ ਰਾਮ ਨਾਮ ਬੋਲੇ ਮਧੁਰ ਬੈਨ ਅਤ ਸੁਹੀਆ ਬਾਜੇ ਬਜੈ ਮ੍ਰਿਦੰਗ ਇਸ ਨੂੰ ਰਾਰੀ ਨੂੰ ਸਿਹਾਰੀ ਲਾ ਕੇ ਬੋਲਣਾ ਮ੍ਰਿਦੰਗ ਇੱਥੇ ਠਮਕ ਹੈ ਅਨਾਹਦ ਕੋਕਿਲ ਦੀ ਇੱਥੇ ਵਿਸਰਾਮ ਹੈ ਰਾਮ ਨਾਮ ਬੋਲੇ ਇੱਥੇ ਠਮਕ ਹੈ ਮਧੁਰ ਬੈਨ ਅਤ ਸੁਹੀਆ ਐਸੀ ਤੇਰੇ ਦਰਸ਼ਨ ਕੀ ਸੋਭ ਆਤ ਅਪਾਰ ਪ੍ਰਿਆ ਅਮੋਗ ਤੈਸੇ ਹੀ ਸੰਗ ਸੰਤ ਬਨੇ ऐसी तेरे दर्शन की शोभा इति ठमक आत अपार प्रया अमोघ इति विश्राम है तैसे ही संग संत बने भाव उतार नाम बने राम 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 माल लहरा राम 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 नहीं कहना राम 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 माल ਰਾਮ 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 ਮਾਲ ਰਾਮ ਪੋਲਾ ਬੋਲਣਾ ਰਾਮ ਨਹੀਂ ਕਹਿਣਾ ਹੈ ਕਸ ਕੇ ਮਨ ਫੇਰ ਤੇ ਹਰ ਸੰਗ ਸੰਗੀਆ ਜਾਨ ਨਾਨਕ ਪ੍ਰੇਉ ਪ੍ਰੀਤਮ ਥੀਆ ਪ੍ਰੇਉ ਨਹੀਂ ਪ੍ਰੇਉ ਪ੍ਰੇਉ ਪ੍ਰੀਤਮ ਥੀਆ ਮਲਾਰ ਮਹੱਲਾ ਪੰਜਵਾ ਮਾਨ ਕਰੈ ਭ੍ਰਮੈ ਬਣੈ ਮਨ ਇਥੇ ਵਿਸਰਾਮ ਲਾਉਣਾ ਹੈ ਘਣਾ ਭ੍ਰਮੈ ਬਣੈ ਮਾਨ ਕਣੈ ਭ੍ਰਮੈ ਬਣੈ ਊਮਕਤ ਰਸ ਚਾਲੈ ਹਾਂ ਇਹ ਪਾਠ ਊਮਕਤ ਪਾਠ ਕਰਨਾ ਹੈ ਹੁੰਜ ਲਿਖਿਆ ਹੋਇਆ ਊਮਕ ਤਰਸ ਚਾਲੈ ਪਰੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਊਮਕਤ ਇੱਥੇ ਵਿਸਰਾਮ ਹੈ ਰਸ ਚਾਲੈ ਊਮਕਤ ਰਸ ਚਾਲੈ ਪ੍ਰਭ ਮਿਲਬੇ ਕੀ ਚਾਹ ਪ੍ਰਭ ਮਿਲਬੇ ਕੀ ਚਾਹ ਰਹਾਉ ਤ੍ਰੈਗੁਨਮਾਈ 모ਹਾਈ ਤ੍ਰੈਗੁਨਮਾਈ ਇਥੇ ਠਮਕ 모ਹਾਈ ਇਹ 모ਹੇ 아이 ਨਹੀਂ ਬੋਲਣਾ 모ਹਿਆ ਦੇ ਵਿੱਚ ਡੈਸ਼ ਦੇ ਕੇ ਈ ਨਾਲ ਪਾਠ ਕਰਨਾ ਉਹਦੀ ਲਿਖਿਆ 모ਹੇ 아이 ਪਰ ਪਾਠ ਕਰਨਾ ਹੈ 모ਹਿਆਈ ਤ੍ਰੈਗੁਨਮਾਈ 모ਹਾਈ ਤ੍ਰੈ ਗੁਣ ਮਾਈ ਮੋਹਿਆਈ ਮੋਹਿਆਈ ਇਕੱਠਈ ਮੋਹਿਆਈ ਤ੍ਰੈ ਗੁਣ ਮਾਈ ਮੋਹਿਆਈ ਕਹੋ ਬੇਦਨ ਕਾਹ ਆਣ ਉਪਾਵ ਸਗਰ ਕੀਏ ਨਹਿ ਦੂਖ ਸਾ ਕਹ ਲਾਹ ਭਜ ਸਰਨ ਸਾਧੂ ਨਾਨਕਾ ਮੇਲ ਗੋਣ ਗੋਬਿੰਦਹ ਗਾਹ ਮਲਾਰ मोहला पंजा प्रेयकी सोभ प्रियो सुहावनी निकी हू गंधर्व हा हाहा हू ये कठाई पाठ है हा हा हू इस तरह नहीं बोलना कठे लिखे हुए हैं हा हा हू हू गंधर्व अपसरा ਗੰਦਰਬ ਅਪਸਰਾ ਅਪਸਰਾ ਨਹੀਂ ਕਹਿਣਾ ਹੈ ਹਾ ਹਾ ਹੂ ਹੂ ਹਾ ਹਾ ਹੂ ਹੂ ਅਨੰਦ ਮੰਗਲ ਰਾਸ ਗਾਵਣੀ ਨੀਕੀ ਅਨੰਦ ਮੰਗਲ ਰਾਸ ਇਥੇ ਠਮਕ ਗਾਵਣੀ ਨੀਕੀ ਰਾਹ ਹਾ ਹਾ ਹੂ ਹੂ ਗੰਦਰਬ ਅਪਸਰਾ ਅਨੰਦ ਮੰਗਲ ਰਾਸ ਗਾਵਣੀ ਨੀਕੀ ਰਹਾਉ ਧੁਨਤ ਲਲਤ ਗੁਨੱਗ ਅਨਕਪਾਂਤ ਤੂੰ ਨਿਤ ਲਾਲਿਤ ਗੁਨੱਗ ਇੱਥੇ ਥਮਕ ਲਾ ਦਿੰਨੀ ਹੈ ਇਸ ਨੂੰ ਗੁਨੱਗੇ ਉਚਾਰਨ ਕਰਨਾ ਗੁਨਗ ਨਹੀਂ ਕਹਿਣਾ ਥੋੜਾ ਜਿਹਾ ਕੱਸ ਕੇ ਗੁਨੱਗ ਤੂੰ ਨਿਤ ਲਾਲਿਤ ਗੁਨੱਗ ਅਨਕਪਾਂਤ ਇੱਥੇ ਵਿਸਰਾਮ ਗੱਗੇ ਬਹੁ ਵਿਦ ਰੂਪ ਦਿਖਾਵਨੀ ਨੀਕੀ ਬਹੁ ਵਿਦ ਰੂਪ ਦਿਖਾਵਨੀ ਨੀਕੀ ਗੁਨੱਗੇ ਦਾ ਉਚਾਰਨ ਗੱਗੇ ਔਂਕੜ ਨੰਨਾ ਗੱਗੇ ਸਿਹਾਰੀ ਐਡ ਆ ਗੁਨੱਗ ਇਥਾ ਯੱਯਾ ਹੈ ਅੱਧਾ ਯਈਆ ਇਹਦਾ ਉਚਾਰਨ ਗੁਨਗਯ ਉਚ ਕਰਨਾ ਹੈ ਗੇਰ ਤਾਰ ਥਾਲ ਜਾਲ ਭਵਨ ਭਰਪੁਰ ਗੇਰ ਤਾਰ ਥਾਲ ਜਾਲ ਇਥੇ ਠਮਕ ਭਵਨ ਭਰਪੁਰ ਇਥੇ ਵਿਸਰਾਮ ਹੈ ਘਾਟ ਘਾਟ ਲਾਲਨ ਸ਼ਾਵਨੀ ਨੀਕੀ ਘਾਟ ਘਾਟ ਲਾਲਨ ਸ਼ਾਵਨੀ ਨੀਕੀ ਸਾਧ ਸੰਗ ਰਾਮਈਆ ਰਸ ਪਾਇਓ ਨਾਨਕ ਜਾ ਕੈ ਭਾਵਨੀ ਨੀਕੀ ਜਿਹੜਾ ਵਿਸਰਾਮ ਹੈ ਨਾ ਉਹਦੇ ਤੇ ਜ਼ਿਆਦਾ ਰੁਕਣਾ ਇਹ ਨਾ ਹੋਵੇ ਯਮਕ ਨੂੰ ਵੀ ਵਿਸਰਾਮ ਬਣਾ ਦੀਏ ਦੇਣੀ ਤਾਂ ਯਮਕ ਵੀ ਹੈ ਪਰੰਤੂ ਉਸ ਨੂੰ ਵਿਸਰਾਮ ਨਹੀਂ ਬਣਾ ਦੇਣਾ ਸਾਧ ਸੰਗਤ ਰਾਮਈਆ ਰਸ ਪਾਇਓ ਇੱਥੇ ਜ਼ਿਆਦਾ ਰੁਕਣਾ ਹੈ ਨਾਨਕ ਜਾ ਕੈ ਭਾਵਨੀ ਨੀਕੀ ਨਾਨਕ ਪਾਤੇ ਥੋੜਾ ਜੀ ਯਮਕ ਥੋੜਾ ਜਿਆ ਰੁਕਣਾ ਜ਼ਿਆਦਾ ਨਹੀਂ ਰੁਕ ਜਾਣਾ ਨਹੀਂ ਤਾਂ ਫੇਰ ਉਹ ਬਹੁਤ ਹੋਰ ਢੰਗ ਨਾਲ ਚਾਲ ਬਣ ਜੀਗੀ ਮਲਾਰ ਮਹੱਲਾ ਪੰਜਵਾ ਗੁਰ ਪ੍ਰੀਤ ਪਿਆਰੇ ਚਰਨ ਕਮਲ ਰਿਤ ਅੰਤਰ ਧਾਰੇ ਰਹਾਉ ਦਰਸ ਸਫਲੇਉ ਦਰਸ ਪੇਖਿਉ ਗਏ ਕਿਲ ਵਿਖ ਗਏ ਕਿਲ ਵਿਖ ਗਏ ਮਨ ਨਿਰਮਲ ਉਜੀਆਰੇ ਬਿਸਮ ਬਿਸਮਾ ਬਿਸਮ ਭਈ ਆਗ ਕੋਟ ਹਰਤੀ ਨਾਮ ਲਈ ਗੁਰ ਚਰਨ ਮस्तक ਢਾਰ ਪਹੀ ਪ੍ਰਭ ਏਕ ਤੂੰ ਹੀ ਏਕ ਤੂੰ ਹੀ ਪ੍ਰਭ ਏਕ ਤੂੰ ਹੀ ਏਕ ਤੂੰ ਹੀ ਭਗਤ ਟੇਕ ਤੇਹਾਰੇ ਜਨ ਨਾਨਕ ਸਰਨ ਦੁਆਰੇ ਨਲਾਰ ਮਹੱਲਾ ਪੰਜਵਾ ਬਰਸ ਸਰਸ ਆਗਿਆ ਬਰਸ ਸਰਸ ਆਗਿਆ ਹੋ 희 ਆਨੰਦ ਸਗਲ ਭਾਗ ਰਹਾਓ ਸੰਤ ਸੰਗੇ ਮਨ ਪਰ ਫੜੈ ਮਿਲ ਮੇਗ ਧਰ ਸੁਹਾਗ ਸੰਤ ਸੰਗੇ ਮਨ ਪਰ ਫੜੈ ਤੇ ਵਿਸਰਾਮ ਮਿਲ ਮੇਗ ਧਰ ਸੁਹਾਗ ਕਾਨਕੂਰ ਪ੍ਰੀਤ ਮੂਰ ਚਿਤ ਚਾਤ੍ਰਿਕ ਬੂਂਦ ਓ चित चित चात्रिक बूंद और चित चित चात्रिक इत विश्राम बूंद और इस और नहीं बोलना और उच्चारण करना ऐसो हर संगे मान मोह त्याग माया तो मिल संत नानक जागया नानक जागया नहीं कहना थोड़ा जा नखेर के पढ़ना है मिल संत ਨਾਨਕ ਜਾਗਿਆ ਮਲਾਰ ਮਹੱਲਾ ਪੰਜਵਾ ਗੋਨ ਗੋਪਾਲ ਗਾਉ ਨੀਤ RAM ਨਾਮ ਧਾਰ ਚੀਤ ਰਹਾਉ ਸੂਡ ਮਾਨ ਤਜ ਗੁਮਾਨ ਮਿਲ ਸਾਧੂਆ ਕੈ ਸੰਗ ਹਰ ਸਿਮਰ ਏਕ ਰੰਗ ਮਿਟ ਜਾਹਿ ਦੁਖ ਮੀਤ ਹਰ ਸਿਮਰ ਏਕ ਰੰਗ ਇਥੇ ਵਿਸਰਾਮ ਹੈ ਮਿਟ ਜਾਹਿ ਦੁਖ ਮੀਤ ਪਾਰ ਬ੍ਰਹਮ ਭਏ ਦਇਆਲ ਬਿਨਸ ਗਏ ਵਿਖੇ ਜੰਜਾਲ ਸਾਧ ਜਨ ਕੈ ਚਰਨ ਲਾਗ ਨਾਨਕ ਗਾਵੇ ਗੋਬਿੰਦ ਨੀਤ ਮਲਾਰ ਮਹੱਲਾ ਪੰਜਵਾ ਘਾਨ ਗਰਜਤ ਗੋਬਿੰਦ ਰੂਪ ਘਾਨ ਗਰਜਤ ਗੋਬਿੰਦ ਰੂਪ ਗੋਨ ਗਾਵਤ ਸੁਖ ਚੈਨ ਐ ਇਸੇ ਤਰ੍ਹਾਂ ਵੱਖਰਾ ਪਾਠ ਕਰਨਾ ਹੈ ਸੁਖ ਚੈਨ ਸੁਖ ਚੈਨ ਨਹੀਂ ਕਹਿ ਦੇਣਾ ਕਈ ਪਾਠੀ ਸਿੰਘ ਕਠਾ ਹੀ ਬੋਲ ਜਾਂਦੇ ਹਨ ਸੁਖ ਚੈਨ ਸੁਖ ਚੈਨ ਤਾਂ ਕਿਸੇ ਦਾ ਨਾਮ ਰੱਖਿਆ ਹੁੰਦਾ ਤੇ ਇਸ ਕਰਕੇ ਵੱਖਰਾ ਬੋਲਣਾ ਹੈ ਗੁਣ ਗਾਵਤ ਸੁਖ ਚੈਨ ਅਰਹਾਉ ਹਰ ਚਰਨ ਸਰਨ ਤਰਨ ਸਾਗਰ ਤੁਨ ਅਨਹਤਾ ਰਸ ਬੈਨ ਪਥਿਕ ਪਿਆਸ ਚਿਤ ਸਰੋਵਰ ਪਥਿਕ ਪਿਆਸ ਚਿਤ ਸਰੋਵਰ ਇਥੇ ਵਿਸਰਾਮ ਆਤਮ ਜਲ ਲੈਣ ਹਰ ਦਰਸ ਪ੍ਰੇਮ ਜਾਨ ਨਾਨਕ ਕਰੀ ਕਿਰਪਾ ਪ੍ਰਾਪਦੈਨ ਹਰ ਦਰਸ ਪ੍ਰੇਮ ਜਨ ਨਾਨਕ ਇਥੇ ਵਿਸਰਾਮ ਹੈ ਕਰ ਪਦ ਹੈ ਕਰੀ ਨਹੀਂ ਕਰ ਕਿਰਪਾ ਪ੍ਰਾਪਦੈਨ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ ਪਾਠੀ ਸੇਵਾ